ਪਾਠ 9 ਚੰਦਰਯਾਨ ਭੈਣ ਨੇ ਸੁਨੇਹਾ ਜਦੋਂ ਭਾਈ ਨੂੰ ਸੀ ਕੱਲਿਆ ਧਰਤੀ ਤੋਂ ਚੰਦਰਯਾਨ ਚੰਨ ਵੱਲ ਚੱਲਿਆ ਸੁੱਖਾਂ ਨਾਲ ਘੜੀ ਆਈ ਸਾਡੇ ਲਈ ਸੁੱਖ ਦੀ ਚੰਦ ਤੱਕ ਆਉਣਾ ਜਾਣਾ ਗੱਲ ਫੇਰ ਮੁੱਕ ਗਈ ਅਸਾਂ ਵੀ ਬਣਾਇਆ ਨਾ ਹੁਣ ਵਿਗਿਆਨ ਵਿੱਚ ਚੰਨ ਉੱਤੇ ਜਾ ਕੇ ਆਇਆ ਜੱਗ ਦੇ ਧਿਆਨ ਵਿੱਚ ਨਵੀਂ-ਨਵੀਂ ਜਾਣਕਾਰੀ ਲੱਭ ਕੇ ਲਿਆਉਣਗੇ ਸਾਡੇ ਵਿਗਿਆਨੀ ਕੁਝ ਦੱਸ ਕੇ ਵੀ ਆਉਣਗੇ ਚੰਨ ਉੱਤੇ ਜਾ ਕੇ ਜਦੋਂ ਯਾਨ ਨੂੰ ਉਤਾਰਿਆ ਆਂਡ ਤੇ ਗਵਾਂਡ ਨੂੰ ਹੌਲ ਜਿਹਾ ਝਾੜਿਆ ਕੋਈ ਕੁਝ ਆਖਦਾ ਤੇ ਕੋਈ ਆਖੇ ਹੋਰ ਜੀ ਚੰਨ ਉੱਤੇ ਗੱਡੀ ਫੇਰ ਭਾਰਤ ਨੇ ਤੋਰ ਲਈ ਬੋਚ ਬੋਚ ਪੈਰ ਉਹ ਚੰਨ ਉੱਤੇ ਰੱਖਦਾ ਨਵੀਂ ਨਵੀਂ ਜਾਣਕਾਰੀ ਸਾਰਿਆਂ ਨੂੰ ਦੱਸਦਾ ਚੰਨ ਤੱਕ ਜਾਣਾ ਕੋਈ ਵੱਖਰੀ ਕਹਾਣੀ ਦੇਈ ਚਰਖਾ ਤੇ ਚਰਖੇ ਦੇ ਨਾਲ ਕੋਈ ਨਦੀ ਨਹੀਂ ਚੰਦ ਉੱਤੇ ਜਾ ਕੇ ਜਦੋਂ ਧਰਤੀ ਦੀ ਛਾਤ ਪਈ ਸੱਚ ਜਿਹੜੋਂ ਗਿਆਨ ਵੀ ਗਿਆਨ ਦੀ ਸੀ ਬਾਤ ਪਈ ਪੜ ਕੇ ਪੜਾਇਆ ਕਰੋ ਰੁੱਖ ਹੁਨ ਪੁਲਾੜ ਦਾ ਸਾਰਿਆਂ ਲਈ ਰਾਹ ਇਹ ਗਿਆਨਵਾਜਾ ਮਾਰਦਾ